ਸਤਿ ਸ੍ਰੀ ਅਕਾਲ ਜੀ ਦੋਸਤੋ, ਅੱਜ ਦੀ ਵੀਡੀਓ ਆਪਾਂ ਨਵੀਂ ਵੀਡੀਓ ਤੁਹਾਨੂੰ ਦਿਖਾਵਾਂਗੇ ਸਰਾਂ ਸਟੱਡ ਫਾਰਮ ਦੀ। ਸਰਾਂ ਸਟੱਡ ਫਾਰਮ ਵਾਲੇ ਪਹੁੰਚੇ ਹੋਏ ਆ ਜੀ ਹਾਰਸ ਮੇਲੇ ਤੇ ਹਨੂਮਾਨਗੜ੍ਹ। ਹਨੂਮਾਨਗੜ੍ਹ ਜ਼ਿਲ੍ਹਾ ਰਾਜਸਥਾਨ ਦਾ ਹੈ। ਰਾਜਸਥਾਨ ਦੇ ਵਿੱਚ ਮੇਲਾ ਚੱਲ ਰਿਹਾ ਹੈ, ਹਾਰਸ ਮੇਲਾ। ਸਰਾਂ ਸਟੱਡ ਫਾਰਮ ਤੇ ਪਹੁੰਚੇ ਆ। ਸਾਹਮਣੇ ਇੱਕ ਤੁਹਾਨੂੰ ਘੋੜਾ ਦਿਖਾਵਾਂਗੇ, ਜਾਣਕਾਰੀ ਸ਼ੇਅਰ ਕਰਾਂਗੇ, ਫੀਸ ਕਿੰਨੀ ਲੈਂਦੇ ਆ, ਸਰਵਿਸ ਵਾਸਤੇ ਤਿਆਰ ਆ। ਦੋ ਵਛੇਰੀਆਂ, ਇੱਕ ਗੱਭਣ ਘੋੜੀ ਵੀ ਸੇਲ ਵਾਸਤੇ ਆ। ਵੀਡੀਓ ਨੂੰ ਐਂਡ ਤੱਕ ਦੇਖਿਓ। ਬਾਈ ਜੀ ਹੋਰਾਂ ਦਾ, ਜਥੇਦਾਰ ਸਾਹਿਬ ਦਾ ਕੰਟੈਕਟ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ ਜੀ। ਤਾਂ ਵੀਡੀਓ ਤੁਹਾਨੂੰ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਿਓ, ਆਪਣੇ ਪੇਜ ਨੂੰ ਫੋਲੋ ਕਰ ਲਿਓ, YouTube channel ਨੂੰ ਸਬਸਕ੍ਰਾਈਬ ਕਰ ਲਿਓ। ਲਓ ਕਰੋ ਚੈੱਕ ਜੀ, ਘੋੜਾ ਬਹੁਤ ਸ਼ਾਨਦਾਰ ਨੁਕਰਾ ਘੋੜਾ ਹੈ। ਜਾਣਕਾਰੀ ਜਥੇਦਾਰ ਸਾਹਿਬ ਤੋਂ ਲਵਾਂਗੇ। ਜਥੇਦਾਰ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਜਥੇਦਾਰ ਸਾਹਿਬ, ਆਪਣਾ ਨਾਮ, ਐਡਰੈਸ, ਕੰਟੈਕਟ ਨੰਬਰ।
ਨਾਮ ਜੀ ਮੇਰਾ ਸੁਖਰਾਜ ਸਿੰਘ ਖਾਲਸਾ ਜੀ।
ਠੀਕ ਆ ਜੀ।
ਪਿੰਡ ਪਥਰਾਲਾ ਜੀ।
ਠੀਕ ਆ ਜੀ।
ਜ਼ਿਲ੍ਹਾ ਜੀ ਬਠਿੰਡਾ।
ਠੀਕ ਆ ਜੀ। ਅੱਛਾ, ਆਪਾਂ ਨੂੰ ਕਦੋਂ ਕੁ ਦਾ ਸ਼ੌਂਕ ਜਾਗਿਆ ਘੋੜੀਆਂ ਵਾਲੇ ਪਾਸੇ ਦਾ ਜੀ?
ਸ਼ੌਂਕ ਤਾਂ ਜੀ ਘੋੜੀਆਂ ਦਾ ਰੱਖਦੇ ਜੀ 10-12 ਸਾਲ ਹੋ ਗਏ ਜੀ।
ਠੀਕ ਆ ਜੀ। ਠੀਕ ਆ। ਜਿੰਨੇ ਅੱਜ ਜਾਨਵਰ ਇੱਥੇ ਲੈ ਕੇ ਆਏ ਹੋ, ਇਹਨਾਂ ਚੋਂ ਕਿੰਨੇ ਕੁ ਸੇਲ ਵਾਸਤੇ ਆ?
ਇੱਥੇ ਜੀ ਹੈਗੇ ਆ ਤਿੰਨ ਕੁ।
ਤਿੰਨ ਕੁ। ਠੀਕ ਆ। ਜਿਹੜਾ ਤੁਸੀਂ ਆਹ ਘੋੜਾ ਦਿਖਾ ਰਹੇ ਹੋ, ਇਹਦੀ ਕੁਆਲਿਟੀ?
ਇਹ ਜੀ ਨੁਕਰਾ ਘੋੜਾ ਜੀ।
ਠੀਕ ਆ ਜੀ।
ਭਾਨੇ ਵਾਲੀ ਲਾਈਨ ਦਾ ਜੀ।
ਠੀਕ ਆ ਜੀ।
ਜੈਵੀਰ ਦਾ ਬੱਚਾ ਜੀ।
ਜੈਵੀਰ ਦਾ ਬੱਚਾ।
ਇਹਦਾ ਨਾਂ ਜੈਦੇਵ ਹੈ ਜੀ।
ਜੈਦੇਵ।
ਹਾਂਜੀ।
ਠੀਕ ਆ ਜੀ। ਕੋਈ ਕੰਪੀਟੀਸ਼ਨ ਜਿੱਤਿਆ ਹੋਇਆ ਜੀ?
ਨਹੀਂ, ਕੰਪੀਟੀਸ਼ਨ ਚ ਨਹੀਂ ਪਾਇਆ ਹਜੇ, ਵਛੇਰਾ ਹੀ ਹੈ ਜੀ ਅਸੀਂ ਤਾਂ।
ਅਜੇ ਵਛੇਰਾ ਹੈ?
ਪਹਿਲੀ ਵਾਰੀ ਲਿਆਂਦਾ, ਜਾਂ ਜਿਹੜਾ 2 ਮਹੀਨੇ ਪਹਿਲਾਂ ਲੱਗਿਆ ਸੀ ਮੇਲਾ ਇੱਥੇ, ਉੱਥੇ ਲਿਆਂਦਾ ਜੀ ਜਾਂ।
ਠੀਕ ਆ ਜੀ। ਠੀਕ ਆ, ਤਾਂ ਹੁਣ ਸਰਵਿਸ ਵਾਸਤੇ ਤਿਆਰ ਆ ਜੀ?
ਹਾਂਜੀ, ਹਾਂਜੀ।
ਕੋਈ ਬੱਚੇ ਆਏ ਵੀ ਆ ਇਹਦੇ?
ਆ ਰਿਜ਼ਲਟ ਆ ਗਈ ਆ, ਨਾਲ ਹੀ ਖੜਾ ਜੀ।
ਠੀਕ ਆ ਜੀ। ਅੱਛਾ, ਕੀ ਸਰਵਿਸ ਚੱਲ ਰਹੀ ਹੈ ਇਹਦੀ?
ਇਹਦੀ 15,000 ਰੁਪਏ ਫੀਸ।
15,000?
ਹਾਂਜੀ।
ਠੀਕ ਆ ਜੀ। ਲਓ ਮਿੱਤਰੋ, ਕਰੋ ਚੈੱਕ, ਬਹੁਤ ਵਧੀਆ ਹੈ। ਕਿੰਨੀ ਆ ਜੀ ਹਾਈਟ ਇਹਦੀ?
ਹਾਈਟ ਜੀ 65 ਪਲੱਸ ਆ ਜੀ।
ਠੀਕ ਆ ਜੀ। ਹਾਂ, ਚੈੱਕ ਕਰੋ ਮਿੱਤਰੋ, ਜਿਵੇਂ ਕੰਨ ਵਗੈਰਾ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੀ ਬਣਤਰ ਆ। ਤਾਂ ਜ਼ਿਆਦੀ ਫੀਸ ਵੀ ਨਹੀਂ ਗੀ, 15,000 ਫੀਸ ਆ। ਤਾਂ ਤੁਸੀਂ ਸਰਵਿਸ ਵਾਸਤੇ ਘੋੜੀਆਂ ਲੈ ਕੇ ਆਓਗੇ ਤਾਂ ਜਥੇਦਾਰ ਸਾਹਿਬ ਦਾ ਕੰਟੈਕਟ ਨੰਬਰ ਸਕਰੀਨ ਤੇ ਚੱਲ ਰਿਹਾ, ਗੱਲਬਾਤ ਕਰ ਲਿਓ। ਹੁਣ ਆਪਾਂ ਤੁਹਾਨੂੰ ਜਾਨਵਰ ਦਿਖਾਵਾਂਗੇ ਜਿਹੜੇ ਸੇਲ ਵਾਸਤੇ ਆ। ਆਹ ਦੇਖੋ ਜੀ, ਤੁਸੀਂ ਜਾਨਵਰ ਹੋਰ ਦਿਖਾਵਾਂਗੇ। ਹਾਂ, ਅੱਗੇ ਹੋਰ ਦਿਖਾਉਣੇ ਜੀ ਜਾਨਵਰ ਜਥੇਦਾਰ ਸਾਹਿਬ ਦੇ। ਘੋੜੀਆਂ ਵੀ ਆ, ਵਛੇਰੀਆਂ ਵੀ ਆ ਜਿਹੜੇ ਸੇਲ ਵਾਸਤੇ ਆ। ਅੱਛਾ ਜਥੇਦਾਰ ਸਾਹਿਬ, ਇਹ ਜਿਹੜੀ ਸਾਹਮਣੇ ਵਾਲੀ ਘੋੜੀ, ਇਹ ਵਿਕਾਊ ਤਾਂ ਨਹੀਂ?
ਇਹ ਨਹੀਂ ਜੀ ਵਿਕਾਊ।
ਅੱਛਾ, ਇਹ ਨਹੀਂ ਵਿਕਾਊ। ਠੀਕ ਆ। ਆਹ ਵਛੇਰੀ ਜਿਹੜੀ ਸਾਹਮਣੇ ਵਾਲੀ, ਇਹ ਵੀ ਨੁਕਰੀ ਆ?
ਹਾਂਜੀ, ਆਪਣੇ ਵਾਲੇ ਘੋੜੇ ਦੀ।
ਅੱਛਾ, ਸਾਹਮਣੇ ਜਿਹੜਾ ਤੁਸੀਂ ਘੋੜਾ ਜੈਬੀਰ?
ਹਾਂਜੀ, ਹਾਂਜੀ, ਉਹਦਾ।
ਅੱਛਾ, ਇਸ ਜੈਬੀਰ ਦੀ ਬੱਚੀ ਆ।
ਹਾਂ।
ਠੀਕ ਆ। ਇਹਦੀ ਉਮਰ ਕਿੰਨੀ ਹੋ ਗਈ ਲਗਭਗ?
ਇਹਦੀ 3 ਕੁ ਮਹੀਨੇ ਆ ਜੀ।
3 ਮਹੀਨਿਆਂ ਦੀ।
ਹਾਂਜੀ।
ਠੀਕ ਆ ਜੀ। ਤੇ ਕੰਨ ਕੁੰਨ ਜਿਵੇਂ ਦਿਖਾ ਰਹੀ ਹੈ, ਵਧੀਆ?
ਬਹੁਤ ਚੰਗੀ ਜੀ, ਕੰਨਾਂ ਕੁੰਨਾਂ ਦੀ, ਛੋਟਾ ਕੰਨ।
ਅੱਛਾ।
ਤੇ ਸਪੋਰਟ ਹੈ ਜੀ।
ਸਪੋਰਟਲੈਸ ਹੈ?
ਹਾਂਜੀ।
ਅੱਛਾ, ਆਪਣਾ ਘੋੜਾ ਵੀ ਸਪੋਰਟਲੈਸ ਆ?
ਨਹੀਂ, ਘੋੜੇ ਦੇ ਹੈਗੇ ਆ ਜੀ।
ਹੈਗੇ ਜੀ।
ਅੱਛਾ, ਉਹਦੇ ਹੈਗੇ ਆ। ਠੀਕ ਆ ਜੀ। ਤਾਂ ਜਿਵੇਂ ਭੌਰੀਆਂ ਕਹਿੰਦੇ ਹੁੰਦੇ ਆ।
ਪੌਰੀਆਂ ਬਿਲਕੁਲ ਸਹੀ ਆ, ਇੱਕ ਹੀ ਪੌਰੀ ਆ ਮੱਥੇ ਵਾਲੀ, ਹੋਰ ਕੋਈ ਬਾਹਲੀਆਂ ਪੌਰੀਆਂ ਨਹੀਂ ਆਉਂਦੀਆਂ, ਸਾਫ ਸੁੰਦਰ।
ਠੀਕ ਆ। ਆ ਸਾਹਮਣੇ ਜਿਹੜੀ ਦਿਖਾਈ ਦੇ ਰਹੀ ਹੈ ਹਨਾ?
ਹਾਂ।
ਲੈ ਮਿੱਤਰੋ, ਤੁਸੀਂ ਦੇਖ ਸਕਦੇ ਹੋ ਇਹ ਸਪੌਟਲੈਸ ਆ ਵਛੇਰੀ, ਤਾਂ ਘੋੜਾ ਕੁਛ ਸਪੌਟ ਦਿਖਦੇ ਆ ਉਹਦੇ 'ਚ, ਤਾਂ ਜਿਵੇਂ ਹਾਂਜੀ, ਬੱਚਿਆਂ ਦੇ ਨਹੀਂ ਆਉਂਦੇ।
ਬੱਚਿਆਂ ਦੇ ਨਹੀਂ ਆਉਂਦੇ।
ਤੇ ਜਿਵੇਂ ਵਛੇਰੀ ਆ, ਨੁਕਰੀ ਆ, ਕੰਨ ਬਹੁਤ ਸੋਹਣੇ ਆ, 3 ਮਹੀਨੇ ਦੀ ਏਜ ਆ, ਤਾਂ ਭੌਰੀ ਇੱਕ ਹੀ ਆ ਇਹਦੇ। ਤਾਂ ਇਹ ਸੇਲ ਵਾਸਤੇ ਜਥੇਦਾਰ ਜੀ?
ਹਾਂਜੀ ਹਾਂਜੀ।
ਠੀਕ ਆ। ਕੀ ਕੀਮਤ ਰੱਖੀ ਆਪਾਂ ਇਹਦੀ?
ਇਹਦੀ 280।
2,80,000।
ਹੂੰ।
ਠੀਕ ਆ। ਵੀਡੀਓ ਵੇਖ ਕੇ ਕੋਈ ਆਪਾਂ ਨੂੰ ਫੋਨ ਕਰਦਾ ਤਾਂ ਕੋਈ ਡਿਸਕਾਊਂਟ ਮਿਲੇਗਾ?
ਕੋਈ ਗੱਲ ਨਹੀਂ, ਜ਼ਰੂਰ।
ਕਿੰਨਾ ਕੁ ਡਿਸਕਾਊਂਟ ਕਰੋਗੇ?
ਕੋਈ ਨਹੀਂ, ਜੋ ਜੱਤ ਕਰ ਦਿਆਂਗੇ ਜੇ ਬੰਦੇ ਦੇ ਹਿਸਾਬ ਨਾਲ।
ਠੀਕ ਆ। ਚੱਲਦੀ ਵੀਡੀਓ 'ਚ ਆਪਣਾ ਕੰਟੈਕਟ ਨੰਬਰ ਦੱਸਿਓ।
ਮੇਰਾ ਨੰਬਰ ਹੈ 87258 61409।
ਹਾਂਜੀ। ਠੀਕ ਆ। ਮਿੱਤਰੋ, ਇਹ ਸਰਾਂ ਸਟੱਡ ਫਾਰਮ ਵਾਲੇ ਜਥੇਦਾਰ ਸਾਹਿਬ ਨੇ, ਇਹਨਾਂ ਕੋਲੇ ਤਿੰਨ ਜਾਨਵਰ ਸੇਲ ਵਾਸਤੇ ਆ। ਜਿਵੇਂ ਵਛੇਰੀ ਤੁਸੀਂ ਦੇਖ ਰਹੇ ਹੋ, ਚੈੱਕ ਤੁਸੀਂ ਕਰ ਲਿਓ, ਤੁਹਾਨੂੰ ਪਸੰਦ ਆਉਂਦੀ ਆ ਤਾਂ ਫੋਨ ਤੇ ਗੱਲਬਾਤ ਕਰ ਸਕਦੇ ਹੋ ਜੀ। ਲਓ ਜੀ, ਅੱਗੇ ਤੁਹਾਨੂੰ ਗੱਬਣ ਘੋੜੀ ਦਿਖਾਵਾਂਗੇ।
ਆ ਗੱਭਣ ਆ ਜੀ।
ਜਥੇਦਾਰ ਸਾਹਿਬ, ਇਹ ਗੱਬਣ ਆ?
ਹਾਂਜੀ ਹਾਂਜੀ।
ਠੀਕ ਆ। ਅੱਛਾ, ਇਹਦੀ ਕੁਆਲਿਟੀ ਬਾਰੇ?
ਇਹ ਜੀ 59 ਇੰਚ ਦੀ ਹਾਈਟ ਹੈ ਜੀ।
ਅੱਛਾ, 59 ਇੰਚ ਹਾਈਟ ਹੈ।
ਹਾਂ।
ਠੀਕ ਆ।
ਤੇ ਨੁਗਰੇ ਘੋੜੇ ਤੋਂ ਗੱਭਣ ਜੀ, ਪਹਿਲਾਂ ਵੀ ਨੁਗਰਾ ਬੱਚਾ ਦਿੱਤਾ ਸੀ, ਮਗਰ ਵਛੇਰੀ ਸੀ ਇਹਦੇ, ਟਾਲ ਕੇ ਆਈ ਆ, ਹੁਣ ਵੀ ਨੁਗਰੇ ਘੋੜੇ ਤੋਂ ਗੱਭਣ ਜੀ, ਉਸ ਘੋੜੇ ਤੋਂ ਗੱਭਣ।
ਅੱਛਾ ਅੱਛਾ ਠੀਕ। ਪਹਿਲੇ ਸੂਏ ਜਦੋਂ ਸੂਈ ਆ, ਉਦੋਂ ਨੁਕਰੀ ਵਛੇਰੀ ਦਿੱਤੀ ਸੀ?
ਵਛੇਰੀ ਸੀ ਮਗਰ ਉਹ ਜਿਹੜੀ ਟਾਲ ਕੇ ਆਈ ਹੈ।
ਠੀਕ ਆ।
ਹੁਣ ਫੇਰ ਨੁਗਰੇ ਤੋਂ, ਉਸ ਤੋਂ ਹੀ ਗੱਭਣ।
ਅੱਛਾ, ਜਿਹੜੀ ਤੁਸੀਂ ਦਿਖਾ ਰਹੇ ਹੋ ਵਛੇਰੀ ਕੋਲ, ਉਹ ਇਹਦੀ ਹੈ?
ਹਾਂ, ਬਾਕੀ ਵੀਡੀਓ ਬਕਾਇਦਾ ਮਿਲਦੀ ਦੀ ਨੁਗਰੇ ਘੋੜੇ ਤੋਂ, ਸਾਰਾ ਕੁਝ ਆਪਣਾ ਦੇਵਾਂਗੇ।
ਠੀਕ ਆ।
ਹਾਂਜੀ।
ਜਿਹੜੇ ਘੋੜੇ ਤੋਂ ਤੁਸੀਂ ਗੱਭਣ ਕਰਾਈ ਆ?
ਜਿਹੜੇ ਤੋਂ ਮਿਲੀ ਆ ਉਹਦੀ ਵੀਡੀਓ ਵੀ ਦੇਵਾਂਗੇ ਬਕਾਇਦਾ।
ਠੀਕ ਆ। ਤੁਸੀਂ ਕਰਵਾਈ ਸੀ ਜਾਂ ਅੱਗੋਂ ਮਿਲੀ ਆ ਆਪਾਂ ਨੂੰ ਗੱਭਣ?
ਨਹੀਂ ਨਹੀਂ, ਅੱਗੋਂ ਮਿਲੀ ਆ ਜੀ।
ਗੱਭਣ ਮਿਲੀ ਆ।
ਹਾਂਜੀ, ਆਪਾਂ ਨੂੰ ਵੀਡੀਓ ਉਹਨਾਂ ਨੇ।
ਠੀਕ ਆ। ਕਿੰਨੇ ਟਾਈਮ ਦੀ ਗੱਭਣ ਆ ਜੀ?
ਇਹ 7 7.5 ਮਹੀਨੇ।
7.5 ਮਹੀਨਿਆਂ ਦੀ।
ਹਾਂਜੀ।
ਠੀਕ ਆ। ਕੀ ਰੇਟ ਰੱਖਿਆ ਜਥੇਦਾਰ ਸਾਹਿਬ ਇਹਦਾ?
ਇਹਦਾ 160।
1,60,000।
ਹਾਂਜੀ।
ਠੀਕ ਆ। ਮਾਨ ਸਨਮਾਨ ਹੋ ਜਾਏਗਾ?
ਬਸ ਮਾਨ ਸਨਮਾਨ ਹੀ ਕਰਾਂਗੇ ਮੈਂ।
ਅੱਛਾ, ਮਾਨ ਸਨਮਾਨ ਜ਼ਰੂਰ ਹੋਏਗਾ।
ਉਹ ਜ਼ਰੂਰ ਕਰਦੇ।
ਠੀਕ ਆ। ਲੈ ਮਿੱਤਰੋ, ਕਰੋ ਚੈੱਕ ਤੁਸੀਂ, ਇਹਦੇ ਕੰਨ ਵਗੈਰਾ ਦੇਖ ਸਕਦੇ ਹੋ, ਫੇਸ ਤੁਹਾਡੇ ਸਾਹਮਣੇ ਆ। ਤੇ ਕਿੰਨੀ ਹਾਈਟ ਦੱਸੀ ਸੀ ਆਪਾਂ ਇਹਦੀ?
59 ਇੰਚ।
59 ਇੰਚ ਹਨਾ?
ਹਾਂਜੀ।
ਠੀਕ ਆ। ਚੈੱਕ ਕਰ ਸਕਦੇ ਹੋ ਤੁਸੀਂ ਜੀ, 59 ਇੰਚ ਦੀ ਆ ਗੱਭਣ ਆ। ਤਾਂ ਤੁਹਾਨੂੰ ਵੀਡੀਓ ਵੀ ਮਿਲ ਜੂਗੀ ਜਥੇਦਾਰ ਸਾਹਿਬ ਤੋਂ, ਜਿਹੜੇ ਘੋੜੇ ਤੋਂ ਗੱਭਣ ਕਰਾਈ ਹੋਈ ਆ। ਤਾਂ ਚੈੱਕ ਕਰ ਲਓ ਜੀ। ਤਾਂ ਜਾਨਵਰ ਤਕਰੀਬਨ ਸਾਰੇ ਹੀ ਚੰਗੇ ਆ, ਵਛੇਰੀ ਬਹੁਤ ਚੰਗੀ ਆ। ਸਾਹਮਣੇ ਵਾਲੇ ਤੁਸੀਂ ਦੇਖ ਸਕਦੇ ਹੋ, ਇਹ ਵਛੇਰੀ ਸਾਹਮਣੇ ਵਾਲੇ ਇਸ ਘੋੜੇ ਦੀ ਬੱਚੀ ਆ, ਇਸ ਜੈਦੇਵ ਦੀ ਇਹਦੀ ਬੱਚੀ ਆ ਇਹ ਸਾਹਮਣੇ ਵਾਲੀ ਆ ਵਛੇਰੀ। ਗੱਲਬਾਤ ਕਰ ਲਿਓ, ਸਕਰੀਨ ਤੇ ਨੰਬਰ ਚੱਲੀ ਜਾਂਦਾ। ਹੁਣ ਲਾਸਟ ਜਾਨਵਰ ਜਥੇਦਾਰ ਕੋਲੇ ਇੱਕ ਹੋਰ ਆ, ਉਹ ਵੀ ਦਿਖਾਵਾਂਗੇ। ਲਓ ਮਿੱਤਰੋ, ਅੱਗੇ ਵਾਲੀ ਵਛੇਰੀ ਤੁਹਾਨੂੰ ਦਿਖਾਵਾਂਗੇ, ਬੜੀ ਸ਼ਾਨਦਾਰ ਆ। ਕੰਨਾਂ ਕੰਨਿਓ ਦੇਖਿਓ, ਐ ਬਿਲਕੁਲ ਨਾਲ ਲਾਈ ਬੈਠੀ ਆ, ਦੇਖ ਸਕਦੇ ਹੋ। ਹਾਈਟ ਵੀ ਬਹੁਤ ਸੋਹਣੀ ਹੈ ਇਹਦੀ, ਤਾਂ ਬਹੁਤ ਸੋਹਣੀ ਸੁਨੱਖੀ ਆ। ਗੱਲਬਾਤ ਕਰਾਂ ਜਥੇਦਾਰ ਸਾਹਿਬ, ਇਹਦੀ ਏਜ ਕਿੰਨੀ ਹੈ?
ਇਹਦੀ ਮਿਣੀ ਨਹੀਂ ਹਾਈਟ।
ਜਥੇਦਾਰ ਸਾਹਿਬ, ਜਿਹੜੀ ਸਾਹਮਣੇ ਤੁਸੀਂ ਵਛੇਰੀ ਦਿਖਾ ਰਹੇ ਹੋ, ਇਹਦੀ ਲਾਈਨ ਕਿਹੜੀ ਆ?
ਇਹ ਜੀ ਨੁਗਰੇ ਘੋੜੇ ਦੀ ਹੈ ਜੀ, ਮੈਂ ਘੋੜੇ ਦਾ ਨਾਮ ਭੁੱਲ ਗਿਆ ਜੀ ਕਿਹੜੇ ਘੋੜੇ ਦੀ ਹੈ।
ਠੀਕ ਆ।
ਤੇ ਉਹ ਨੁਗਰੇ ਘੋੜੇ ਦੀ ਹੈ ਜੀ।
ਠੀਕ ਆ। ਕਿੰਨੀ ਹਾਈਟ ਹੈ ਇਹਦੀ?
ਹਾਈਟ ਹੈਗੀ ਹੈ ਜੀ 57 58 ਇੰਚ ਹੈਗੀ, 57 ਹੋਊਗੀ।
57 58। ਤਾਂ ਏਜ ਕਿੰਨੀ ਕੁ ਇਹਦੀ?
ਇਹਦੀ 14 ਮਹੀਨੇ।
14 ਮਹੀਨਿਆਂ ਦੀ। ਠੀਕ ਆ। ਤਾਂ ਕਰੋ ਚੈੱਕ ਮਿੱਤਰੋ, ਬਹੁਤ ਸੋਹਣੀ ਆ। ਕੰਨਾਂ ਕੰਨੀਆਂ ਤੁਸੀਂ ਦੇਖ ਸਕਦੇ ਹੋ, ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਚੈੱਕ ਕਰੋ। ਹਾਈਟ ਬਹੁਤ ਵਧੀਆ ਲਗਭਗ। ਇਹ ਵੀ ਸੇਲ ਵਾਸਤੇ ਆ। ਪਸੰਦ ਆਉਂਦੀ ਤਾਂ ਤੁਸੀਂ ਗੱਲਬਾਤ ਜਥੇਦਾਰ ਨਾਲ ਕਰ ਲਿਓ। ਅੱਛਾ, ਕਿੰਨੀ ਰੱਖੀ ਹੈ ਜੀ ਇਹਦੀ ਫਿਰ ਆਪਾਂ ਕੀਮਤ ਕਿੰਨੀ ਹੈ?
ਕੀਮਤ ਜੀ 1.35।
1,35,000 ਕਰ ਰਹੇ ਹੋ। ਠੀਕ ਆ। ਬਾਹਲੀ ਚੰਗੀ ਆ, ਤੁਸੀਂ ਦੇਖ ਸਕਦੇ ਹੋ, ਕੰਨਾਂ ਕੰਨੀਆਂ ਵਧੀਆ।
ਬੜੀ ਚੰਗੀ ਮਾਂ, ਬਹੁਤ ਚੰਗੀ ਹੈ।
ਠੀਕ ਆ। ਜਿਵੇਂ ਕੋਈ ਭੌਰੀ ਸ਼ੌਰੀ ਹੈ?
ਡੀਬਰ ਬਹੁਤ ਬਣੀ। ਨਾ, ਸਾਫ ਹੈ ਭੌਰ।
ਸਾਫ ਆ ਭੌਰੀਆਂ ਤੋਂ। ਇਹ ਬਿਲਕੁਲ ਓਕੇ ਰਿਪੋਰਟ ਆ ਜੀ, ਸਾਫ ਆ ਭੌਰੀਆਂ ਤੋਂ, ਕੋਈ ਭੌਰੀ ਨਹੀਂ। ਕੀਮਤ ਇੱਕ ਵਾਰ ਫਿਰ ਦੱਸਿਓ।
1.35।
1.35, ਮਾਨ ਸਨਮਾਨ ਹੋ ਜਾਊਗਾ?
ਹਾਂ, ਕਰ ਦਾਂਗੇ ਥੋੜਾ।
ਠੀਕ ਆ। ਲਾਸਟ ਤੇ ਆਪਣਾ address, mobile number.
Mobile number ਹੈਗਾ ਜੀ 87258 61409 ਜੀ।
ਹਾਂਜੀ। ਠੀਕ ਆ, ਓਕੇ। ਲੈ ਮਿੱਤਰੋ, ਕਰ ਲਿਓ ਚੈੱਕ।
ਓਕੇ।
ਇਹ ਵਛੇਰੀ ਵੀ ਸੇਲ ਵਾਸਤੇ ਆ, ਇਹ ਗੱਬਣ ਘੋੜੀ ਵੀ ਸੇਲ ਵਾਸਤੇ ਆ। ਬਹੁਤ ਚੰਗੀ ਗੱਬਣ ਘੋੜੀ ਵੀ ਦੇਖ ਸਕਦੇ ਤੁਸੀਂ। ਤਾਂ ਅੱਗੇ ਚੱਲ ਕੇ ਤੁਹਾਨੂੰ ਇਹ ਦਿਖਾਵਾਂਗੇ, ਇਹ ਵੀ ਸੇਲ ਵਾਸਤੇ ਆ, ਚੰਗੀ ਆ ਤਕਰੀਬਨ। ਤਾਂ ਜੈਦੇਵ ਘੋੜਾ ਤੁਸੀਂ ਸਾਹਮਣੇ ਦੇਖ ਹੀ ਰਹੇ ਹੋ। 15,000 ਜਥੇਦਾਰ ਸਾਹਿਬ ਨੇ ਫੀਸ ਰੱਖੀ ਆ। ਕੰਟੈਕਟ ਨੰਬਰ ਸਕਰੀਨ ਦੇ ਉੱਪਰ ਆ। ਵੀਡੀਓ ਚੰਗੀ ਲੱਗੀ ਤਾਂ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਓ ਦੋਸਤੋ। ਆਪਣੇ ਪੇਜ ਨੂੰ ਫੋਲੋ ਕਰ ਲਿਓ, YouTube channel ਨੂੰ ਸਬਸਕ੍ਰਾਈਬ ਕਰ ਲਿਓ। ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਸੀਂ ਦੇਖ ਸਕੋਗੇ।
14 ਮਹੀਨੇ।
ਧੰਨਵਾਦ ਦੋਸਤੋ ਵੀਡੀਓ ਦੇਖਣ ਲਈ।